आशिका जैन डिप्टी कमिश्नर हुशियारपुर आज ਫੇਰ ਇੱਕ ਵਾਰੀ 10 ਮਈ 2025 ਨੂੰ ਦੁਪਹਿਰ ਦੇ 12:30 ਵਜੇ ਰੂਬਰੂ ਹੋ ਰਹੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਪੂਰੀ ਤਰ੍ਹਾਂ ਇਤਿਹਾਤ ਵਰਤਨੇ ਮੈਂ ਕੁਝ ਨਵੀਆਂ ਗੱਲਾਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੀ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਰਹੇ ਹੋ ਕਿ ਪਿਛਲੀ ਗਈ ਰਾਤ ਅਸੀਂ ਲਗਾਤਾਰ ਏਅਰ ਫੋਰਸ ਸਟੇਸ਼ਨ ਆਦਮਪੁਰ ਏਅਰ ਫੋਰਸ ਸਟੇਸ਼ਨ ਪਠਾਨਕੋਟ ਦੇ ਨਾਲ ਤਾਲਮੇਲ ਕਰਦੇ ਹੋਏ ਅਤੇ ਆਰਮੀ ਯੂਨਿਟ ਜਲੰਧਰ ਦੇ ਨਾਲ ਤਾਲਮੇਲ ਕਰਦੇ ਹੋਏ ਆਲਮੋਸਟ ਲਗਾਤਾਰ ਰੈਡ ਅਲਰਟ ਤੇ ਰਹੇ ਹਾਂ ਜਿਹਦਾ ਮਤਲਬ ਹੈ ਕਿ ਅਸੀਂ 100% ਪੂਰੀ ਤਰ੍ਹਾਂ ਆਪਣੇ ਵੱਲੋਂ ਬਤੌਰ ਜ਼ਿੰਮੇਵਾਰ ਨਾਗਰਿਕ ਅ ਅਲਰਟ ਤੇ ਰਹਿਣਾ ਹੈ ਅਸੀਂ ਜਦੋਂ ਬਲੈਕਆਊਟ ਅਨਾਉਂਸ ਕੀਤਾ ਜਾਂਦਾ ਹੈ ਜਦੋਂ ਹੀ ਅਸੀਂ ਸਾਇਰਨ ਵਜਾਉਂਦੇ ਇਹਦਾ ਮਤਲਬ ਇਹੀ ਹੁੰਦਾ ਹੈ ਕਿ ਅਸੀਂ ਅਲਰਟ ਤੇ ਹੈ ਅਸੀਂ ਪੂਰੀ ਤਰ੍ਹਾਂ ਸੈਂਸਿਟਿਵ ਹੈ ਔਰ ਸਾਨੂੰ ਹਰ ਤਰ੍ਹਾਂ ਦੇ ਇਤਿਹਾਤ ਜਿਵੇਂ ਕਿ ਰਾਤ ਨੂੰ ਲਾਈਟਾਂ ਬੰਦ ਕਰਨੀਆਂ ਬੈਕਅਪ ਜਨਰੇਟਰਸ ਇਨਵਰਟਰ ਸੋਲਰ ਲਾਈਟਾਂ ਬੰਦ ਕਰਨੀਆਂ ਔਰ ਟਰਾਂਸਪੋਰਟ ਦੀ ਵਰਤੋਂ ਘਟੋ ਘਟ ਕਰਨੀ ਦਿਨੇ ਵੀ ਇਸ ਤਰ੍ਹਾਂ ਦੀ ਹੁਣ ਤਾਂ ਨੂੰ ਜਦੋਂ ਸੰਕੇਤ ਮਿਲਦੇ ਨੇ ਅਸੀਂ ਸਾਇਰਨਸ ਦੇ ਰਾਹੀਂ ਤੁਹਾਡੇ ਗੁਰਦੁਆਰਾ ਸਾਹਿਬ ਵਿੱਚੋਂ ਜਿਹੜੇ ਪਬਲਿਕ ਅਨਾਉਂਸਮੈਂਟ ਸਿਸਟਮਸ ਬਣੇ ਹੋਏ ਨੇ ਉਹਨਾਂ ਦੇ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਇਨਫੋਰਮ ਕਰਾਂਗੇ ਜਿਵੇਂ ਵੀ ਸਾਨੂੰ ਸੰਕੇਤ 에ਅਰਫੋਰਸ ਵੱਲੋਂ ਅਤੇ ਆਰਮੀ ਵੱਲੋਂ ਪ੍ਰਾਪਤ ਹੋਣਗੇ ਤੇ ਅਸੀਂ ਉਦੋਂ ਆਪਣੀ ਤਰਫੋਂ ਪੂਰੇ ਤਰ੍ਹਾਂ ਦੇ ਨਾਲ ਇਤਿਹਾਤ ਵਰਤਨੇ ਜਿੱਥੇ ਤੱਕ ਹੋ ਸਕੇ ਆਪਣੇ ਕਰੇ ਰਹਿਣਾ ਇਸ ਤੋਂ ਇਲਾਵਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਪੁਰਜ਼ੋਰ ਬੇਨਤੀ ਕਰ ਰਹੇ ਹਾਂ ਇਸ ਤੋਂ ਬਾਅਦ ਅਸੀਂ ਲਿਖਤੀ ਆਰਡਰਸ ਵੀ ਜਾਰੀ ਕਰਾਂਗੇ ਕਿ ਕਿਸੇ ਤਰ੍ਹਾਂ ਦੇ ਫੰਕਸ਼ਨਸ ਔਰ ਕਿਸ ਤਰ੍ਹਾਂ ਦੀ ਗੈਦਰਿੰਗਸ ਇਕੱਠ ਜਿਹੜਾ ਹੈ ਕਿਸੇ ਭਾਵੇਂ ਸੋਸ਼ਲ ਕਾਰਨਾ ਕਰਕੇ ਹੁਣ ਸਮਾਜਿਕ ਕਾਰਨਾ ਕਰਕੇ ਹੁਣ ਅ ਰਿਲੀਜੀਅਸ ਧਰਮਿਕ ਕਾਰਨਾ ਕਰਕੇ ਹੁਣ ਮੇਰੀ ਪੁਰਜ਼ੋਰ ਸਾਰੇ ਜਥੇਬੰਦੀਆਂ ਨੂੰ ਸਾਰੇ ਲੋਕਾਂ ਨੂੰ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਕੋਈ ਵੀ ਇਕੱਠ ਇਸ ਵੇਲੇ ਨਾ ਕੀਤਾ ਜਾਵੇ ਤੀਜਾ ਮੇਰੇ ਤੁਹਾਨੂੰ ਮੇਰੇ ਵੱਲੋਂ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਅਸੀਂ ਅੱਜ ਤੋਂ ਸ਼ਾਮ ਦੇ ਸਮੇਂ ਮਾਰਕੀਟਸ ਬੰਦ ਕਰਾਂਗੇ ਕੱਲ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਵਪਾਰ ਮੰਡਲਾ ਵੱਲੋਂ ਖਾਸ ਕਰਕੇ ਹੁਸ਼ਿਆਰਪੁਰ ਵਪਾਰ ਮੰਡਲ ਵੱਲੋਂ ਆਪ ਵੀ ਇੱਕ ਨਵਾਂ ਉਪਰਾਲਾ ਆਪ ਵੀ ਇੱਕ ਪਹਿਲ ਕੀਤੀ ਗਈ ਕਿ ਅਸੀਂ 7 ਵਜੇ ਤੋਂ ਬਾਅਦ ਜਿਹੜੀਆਂ ਦੁਕਾਨਾਂ ਬੰਦ ਕਰਾਂਗੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਅਸੀਂ ਸਾਰੇ ਰਲ ਕੇ ਫੋਲੋ ਕਰੀਏ ਔਰ ਇਸ ਦੇ ਵਿੱਚ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਇੱਕ ਸਾਡਾ ਸਾਂਝਾ ਪ੍ਰਯਾਸ ਹੈ ਕਿ ਅਸੀਂ ਸਿਸਟਮੈਟਿਕਲੀ ਇੱਕ ਇੱਕ ਸਿਸਟਮ ਬਣਾ ਕੇ ਆਪਣਾ ਅਸੀਂ অপারেਟ ਕਰੀਏ ਦਿਨੇ ਸਾਰੀਆਂ ਦੁਕਾਨਾਂ ਤੁਹਾਨੂੰ ਖੁੱਲੀਆਂ ਮਿਲਣਗੀਆਂ ਸਾਰੇ ਰਾਸ਼ਨ ਹੈ ਰਸੋਈ ਗੈਸ ਹੈ ਪੈਟਰੋਲ ਡੀਜ਼ਲ ਹੈ ਦਵਾਈਆਂ ਹੈ ਉਹ ਸਾਰੀਆਂ ਤੁਹਾਨੂੰ ਬਕਾਇਦਾ ਤੌਰ ਤੇ ਕਿਸੇ ਤਰ੍ਹਾਂ ਦੀ ਅਸੀਂ ਦਿੱਕਤ ਨਹੀਂ ਆਉਣ ਦੇਾਂਗੇ ਨਾ ਕੋਈ ਸਪਲਾਈ ਦੇ ਵਿੱਚ ਕੋਈ ਗੈਪ ਹੋਏਗਾ ਪਿੱਛੇ ਤੋਂ ਸਟੇਟ ਤੋਂ ਵੀ ਸਾਨੂੰ ਪੂਰੇ ਆਦੇਸ਼ ਹੈ ਕਿ ਹਰ ਤਰ੍ਹਾਂ ਦੀ ਨਾਰਮਲਟੀ ਅਸੀਂ ਬਣਾਈ ਰੱਖਣੀ ਹੈ ਔਰ ਅਸੀਂ ਬਣਾਈ ਰੱਖਾਂਗੇ لیکن ਸ਼ਾਮ ਦੇ ਸਮੇਂ ਅਸੀਂ ਆਵਾਜ਼ਾਂ ਘਟਾਉਣ ਲਈ ਅਤੇ ਆਪਣੇ ਬਲੈਕਆਊਟ ਜਿਹੜੇ ਅਸੀਂ ਕਰਦੇ ਉਹ ਉਹਦੀ ਸਫਲਤਾ ਵਧਾਉਣ ਲਈ ਅਸੀਂ ਇਹ ਉਪਰਾਲੇ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਮੇਰੀ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਜੇ ਤੁਸੀਂ ਆਪਣੇ ਨੇੜੇ ਦੇ ਮੋਹੱਲੇ ਦੇ ਵਿੱਚ ਪਿੰਡ ਦੇ ਵਿੱਚ ਜਾਂ ਕਿਤੇ ਵੀ ਇਹ ਦੇਖਦੇ ਹੋ ਕਿ ਬਲੈਕਆਊਟ ਦੀ ਉਲੰਘਣਾ ਹੋ ਰਹੀ ਹੈ ਉਹਦੇ ਲਈ ਵੀ ਅੱਜ ਅਸੀਂ ਤੁਹਾਨੂੰ ਕੰਟਰੋਲ ਰੂਮ ਦਾ ਨੰਬਰ ਅਸੀਂ ਤੁਹਾਨੂੰ ਆਲਰੇਡੀ ਜਾਰੀ ਕੀਤਾ ਹੋਇਆ ਹੈ ਅਸੀਂ डीपीआरू दफ्तर ਨਹੀਂ ਤੁਹਾਨੂੰ ਨੰਬਰ ਦੁਬਾਰਾ ਮੁਹੱਈਆ ਕਰਵਾਵਾਂਗੇ ਜਿੱਥੇ ਕਿ ਤੁਸੀਂ ਆਪਦੀ ਕੰਪਲੇਂਟ ਧਾਇਰ ਕਰ ਸਕਦੇ ਹੋ ਤਾਂ ਕਿ ਅਸੀਂ ਰਿਸਪੌਂਸ ਟੀਮ ਨੂੰ ਭੇਜ ਕੇ ਉਹ ਲਾਈਟਾਂ ਵੀ ਬੰਦ ਕਰਾਈਏ ਮੈਂ ਬੇਨਤੀ ਕਰਾਂਗੀ ਸਾਰੇ ਐਨ ਜੀਓਜ਼ ਨੂੰ ਸਿਵਲ ਸੁਸਾਇਟੀ ਆਰਗੇਨਾਈਜੇਸ਼ਨਸ ਨੂੰ ਬਹੁਤ ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੁੰਦੀ ਹੈ ਕਿ ਬਹੁਤ ਫੋਨ ਕਾਲਸ ਮੈਨੂੰ ਆ ਰਹੇ ਨੇ ਬਹੁਤ ਸਾਰੀਆਂ ਜਥੇਬੰਦੀਆਂ ਮੈਨੂੰ ਮਿਲੀਆਂ ਹੈਗੀਆਂ ਐਸ ਡੀ ਐਮਸ ਨੂੰ ਮਿਲੀਆਂ ਹੈਗੀਆਂ ਜਿਹੜੇ ਕਿ ਆਪਦੀ ਵੋਲੰਟੀਅਰ ਸੇਵਾਵਾ ਆਫਰ ਕਰ ਰਹੇ ਨੇ ਔਰ ਅੱਜ ਅਸੀਂ ਇੱਕ ਵੱਡੇ ਪੱਧਰ ਦੀ ਵੌਲੰਟੀਅਰ ਟ੍ਰੇਨਿੰਗ ਵੀ ਆਪਣੇ ਵੱਲੋਂ ਦਸੂਹਾ ਵਿਖੇ ਅਤੇ ਹੁਸ਼ਿਆਰਪੁਰ ਵਿਖੇ ਆਰਗੇਨਾਈਜ਼ ਕਰਾ ਰਹੇ ਜੀ ਦੇ ਰਾਹੀਂ ਅਸੀਂ ਆਪਣੀ ਸਿਵਲ ਡਿਫੈਂਸ ਵੌਲੰਟੀਅਰ ਫੋਰਸ ਵੀ ਟ੍ਰੇਨ ਕਰ ਰਹੇ ਹਾਂ ਉਹਨਾਂ ਨੂੰ ਸਸ਼ਕਤ ਕਰ ਰਹੇ ਹਾਂ ਕਿ ਉਹ ਕਿਸੇ ਵੀ ਐਮਰਜੈਂਸੀ ਵੇਲੇ ਸਾਡਾ ਸਾਥ ਦੇ ਸਕਣਗੇ ਤੇ ਮੇਰੀ ਸਾਰੇ ਇਦਾਂ ਦੀਆਂ ਸਿਵਲ ਆਰਗੇਨਾਈਜੇਸ਼ਨਸ ਐਨ ਜੀਓਜ਼ ਨੂੰ ਬੇਨਤੀ ਹੈ ਕਿ ਇਹ ਬਲੈਕਆਊਟ ਇਨਫੋਰਸ ਕਰਨ ਦੇ ਵਿੱਚ ਵੀ ਸਾਡੇ ਸਾਥ ਦੇ ਜੇ ਤੁਸੀਂ ਦੇਖਦੇ ਹੋ ਕਿ ਆਪਦੇ ਆਲੇ ਦੁਆਲੇ ਕਿਤੇ ਵੀ ਉਲੰਘਣਾ ਹੋ ਰਹੀ ਹੈ ਤਾਂ ਉੱਥੇ ਜਾ ਕੇ ਪਿਆਰ ਨਾਲ ਆਪ ਦੇ ਗਵਾਂਡੀ ਨੂੰ ਆਪ ਦੇ ਦੋਸਤ ਰਿਸ਼ਤੇਦਾਰਾਂ ਨੂੰ ਸਮਝਾਈਏ ਕਿ ਆਪਦੇ ਸਾਰਿਆਂ ਦੇ ਹਿੱਤ ਵਾਸਤੇ ਹੀ ਹੈ ਸਾਡੇ ਸਾਂਝੇ ਹਿੱਤ ਵਾਸਤੇ ਤਾਂ ਇਹ ਵੀ ਪਾਲਣਾ ਪੂਰੀ ਤਰ੍ਹਾਂ ਨਾਲ ਸੁਨਿਸ਼ਚਿਤ ਕੀਤੀ ਜਾਵੇ ਨਾਲ ਹੀ ਮੇਰੀ ਇੱਕ ਹੋਰ ਸਾਰਿਆਂ ਨੂੰ ਬੇਨਤੀ ਹੈ ਔਰ ਇਹ ਇੱਕ ਸਖਤ ਆਰਡਰ ਅਸੀਂ ਜਾਰੀ ਕਰਨ ਲੱਗੇ ਕਿ ਡਰੋਨਸ ਦੀ ਵਰਤੋਂ ਕਿਸੇ ਵੀ ਹਾਲਾਤ ਦੇ ਵਿੱਚ ਸਿਵਿਲিয়ান ਡਰੋਨਸ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਹੈ ਤੁਸੀਂ ਦੇਖ ਰਹੇ ਹੋ ਨਿਓ ਕਿ ਸਰਹੱਦ ਪਾਰ ਤੋਂ ਸਾਡੇ ਇਲਾਕੇ ਦੇ ਵਿੱਚ ਕੁਝ ਡਰੋਨਸ ਆਹੀ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਾਨੂੰ ਕੁਝ ਵਸਤੂਆਂ ਵੀ ਪਿਛਲੇ ਦਿਨ ਦਿਨਾਂ ਦੇ ਵਿੱਚ ਪ੍ਰਾਪਤ ਹੋਈਆਂ ਨੇ ਜਿਹੜੀਆਂ ਅਸੀਂ ਬਕਾਇਦਾ ਇੰਡੀਅਨ 에ਅਰ ਫੋਰਸ ਔਰ ਆਰਮੀ ਦੇ ਨਾਲ ਤਾਲਮੇਲ ਕਰਦੇ ਹੋਏ ਉਹਨਾਂ ਦੀ ਰਿਕਵਰੀ ਸੇਫ ਤਰੀਕੇ ਨਾਲ ਕਰਾਈ ਹੈ ਆਪਣੇ ਵੱਲੋਂ ਅਸੀਂ ਕਿਸੇ ਤਰ੍ਹਾਂ ਦੀ ਡਰੋਨ ਦਾ ਇਸਤੇਮਾਲ ਨਹੀਂ ਕਰਾਂਗੇ ਜੇ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਡਰੋਨ ਦਾ ਪਾਰਟ ਜਾਂ ਕਿਸੇ ਤਰ੍ਹਾਂ ਦੀ ਅਣਪਛਾਤੀ ਵਸਤੂ ਕਿਸੇ ਪਿੰਡ ਮੋਹੱਲੇ ਵਿੱਚ ਮਿਲਦੀ ਹੈ ਤਾਂ ਉਹਦੇ ਬਾਰੇ ਵੀ ਬਿਨਾ ਕੋਈ ਅਫਵਾਹਾਂ ਫੈਲਾਏ ਤੇ ਬਿਨਾ ਕਿਸੇ ਤਰ੍ਹਾਂ ਦਾ ਆਪ ਡਿਸੀਜਨ ਲਵੇ ਅਸੀਂ ਉਸ ਵਸਤੂ ਤੋਂ ਬਹੁਤ ਦੂਰ ਰਹਾਂਗੇ ਅਸੀਂ ਨੇੜੇ ਦੇ ਸਿਵਲ ਪ੍ਰਸ਼ਾਸਨ ਜਾਂ ਥਾਣੇ ਨੂੰ ਇਨਫੋਰਮ ਕਰਦੇ ਹੋਏ ਉਥੇ ਆਪਣੇ ਵੱਲੋਂ ਐਮਰਜੈਂਸੀ ਟੀਮ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਭੇਜੀ ਜਾਏਗੀ ਜਿਹੜੀ ਉਹਨੂੰ ਐਗਜ਼ਾਮਿਨ ਕਰਕੇ ਫੋਰੈਂਸਿਕਲੀ ਐਗਜ਼ਾਮਿਨ ਕਰਕੇ ਉਹਨੂੰ ਉਹਦੀ ਰਿਕਵਰੀ ਪਲਾਨ ਕਰੇਗੀ ਕੱਲ ਵੀ ਅਸੀਂ ਖਾਸ ਜੀਸੀਬੀ ਦਾ ਇੰਤਜ਼ਾਮ ਕਰਕੇ ਕਮਾਈ ਦੇਵੀ ਰੋਡ ਤੋਂ ਇੱਕ ਇਕਵਿਪਮੈਂਟ 에ਅਰ ਫੋਰਸ ਨੂੰ ਰਿਕਵਰ ਕਰਵਾਇਆ ਹੈ ਇਸ ਤਰ੍ਹਾਂ ਹੀ ਅਸੀਂ ਲਗਾਤਾਰ ਸਪੈਸ਼ਲਾਈਜ਼ਡ ਟੀਮਸ ਆਪਣੀਆਂ ਤਿਆਰ ਕੀਤੀਆਂ ਹੋਈਆਂ ਨੇ ਜਿਹੜੀ ਇਹ ਕੰਮ ਕਰਨਗੀਆਂ ਮੇਰੀ ਸਿਵਿਲਿయన్స్ ਨੂੰ ਸਾਰੇ ਸਾਡੇ ਨਾਗਰਿਕਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਇਹਦੇ ਬਾਰੇ ਜਾਣਕਾਰੀ ਬੜੇ ਸੰਗੀਨ ਤਰੀਕੇ ਦੇ ਨਾਲ ਸੰਗੀਨ ਰਿਸਪਾਂਸਿਬਲ ਦਫ਼ਤਰਾਂ ਨੂੰ ਦਿੱਤੀ ਜਾਵੇ ਜ਼ਿੰਮੇਵਾਰ ਦਫ਼ਤਰਾਂ ਨੂੰ ਦਿੱਤੀ ਜਾਵੇ ਆਪਣੇ ਆਲੇ ਦੁਆਲੇ ਕੋਈ ਕਿਸੇ ਤਰ੍ਹਾਂ ਦੀ ਅਫਵਾਹਾਂ ਜਾਂ ਕੋਈ ਖਬਰਾਂ ਦੀ ਕਤਾਰ ਨਾ ਖੜੀ ਕੀਤੀ ਜਾਵੇ ਇਸ ਦੇ ਨਾਲ ਇਸੇ ਤਰ੍ਹਾਂ ਦੀ ਅਫਵਾਹਾਂ ਜਾਂ ਕੋਈ ਖਬਰਾਂ ਦੀ ਕਤਾਰ ਨਾ ਖੜੀ ਕੀਤੀ ਜਾਵੇ ਇਸ ਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਹਮੇਸ਼ਾ ਸਾਥ ਦੇਣ ਲਈ ਔਰ ਤੁਹਾਨੂੰ ਅਸ਼ਵਾਸਨ ਦਿਵਾਉਂਦੀ ਕਿ ਅਸੀਂ ਪੂਰੀ ਤਰ੍ਹਾਂ स्थिति कंट्रोल दे और असी लगातार मोनीटरिंग भी कर रहे हैं अपनी तैयारी भी कर रहे हैं ताकि अभी चार कदम अगे रहीए और हर हालात लिय प्रिपेयर रहिए मेरी फिर तू एक बारी यह भी बेनती है कि किसी अफवाह च नहीं असी पैना लगातार थोड़े नूब रूबरू होवे दिन रात असीू इंफॉर्म्ड अपडेटड रखा ताकि प्रिपेयर रहो बहुत बहुत धनबाद जय हिंद